ਤੜਕੇ ਮੇਰੀ ਮਾਂ ਲਵੇ ਮੇਰੀ ਮਾਸੀ ਆ ਗਈ, ਕਹਿੰਦੀ ਨਾ ਮੇਰੀ ਨੂੰਹ ਤਾਂ ਬਾਹਲੀ ਚੰਗੀ ਆ, ਮੈਨੂੰ ਇੱਕ ਸੂਟ ਲਿਆ ਕੇ ਦੇਤਾ। ਕੰਮ ਤਾਂ ਮੈਂ ਕਿਉਂ ਨਾ ਕਰਾਂ, ਮੈਂ ਤੜਕੇ ਭਾਂਡੇ ਮਾਂਜ ਆਈ, ਕਹਿੰਦੀ ਸਾਰੇ, ਕਹਿੰਦੀ ਬਾਹਲੀ ਚੰਗੀ ਨੂੰਹ ਆ, ਇਹੋ ਜਿਹੀ ਤਾਂ ਕਿਸੇ ਦੀ ਹੋਣੀ ਨਹੀਂ। ਤੇ ਉਧਰੋਂ ਮੇਰੀ ਘਰ ਵਾਲੀ ਨੇ ਅੰਦਰੋਂ ਸੁਣ ਲਿਆ, ਉਹਨੇ ਦੂਜੇ ਦਿਨ ਨਾ ਮੇਰੀ ਮਾਂ ਨੂੰ ਦੋ ਸੂਟ ਲਿਆ ਕੇ ਦੇਤੇ। ਮੇਰੀ ਮਾਂ ਫਿਰ ਵੱਜੀ ਮੇਰੀ ਮਾਸੀ ਲਵੇ, ਨਹੀਂ ਮੇਰੀ ਨੂੰਹ ਵੀ ਬਾਹਲੀ ਚੰਗੀ ਆ, ਮੈਨੂੰ ਦੋ ਸੂਟ ਲਿਆ ਕੇ ਦੇਤੇ। ਕਹਿੰਦੀ ਮੈਂ ਤਾਂ ਨਾਲੇ ਤਾਂ 5 ਵਜੇ ਸਾਰੇ ਭਾਂਡੇ ਮਾਂਜਤੇ, ਨਾਲੇ ਵੱਡੀ ਬੀਹੀ ਤੇ ਸਾਰਾ ਘਰ ਮੈਂ ਸੰਭਰਿਆ ਈ। ਤੇ ਜਦੋਂ ਮੈਂ ਸੁਣ ਲਿਆ ਤੇ ਮੈਂ ਕਿਹਾ ਫਿਰ ਆਪਦੀ ਮਾਂ ਨੂੰ ਤੇ ਮਾਸੀ ਨੂੰ ਬਿਠਾ ਕੇ, ਆਹ ਜਿਵੇਂ ਸਰਕਾਰਾਂ ਸਿਆਸਤ ਕਰਦੀਆਂ, ਉਵੇਂ ਮੈਂ ਕਿਹਾ ਤੁਹਾਡੀਆਂ ਨੂੰਹਾਂ ਵੀ ਸਿਆਸਤ ਕਰਦੀਆਂ ਨੇ ਤੁਹਾਡੇ ਨਾਲ। ਦਵਾ ਕੇ ਤੁਹਾਨੂੰ 250-250 ਵਾਲੇ ਸੂਟ, ਸੋਥੋਂ ਸਾਰਾ ਕੰਮ ਕਰਾ ਲੈਂਦੀਆਂ, ਬੂਟੀ ਵਾਲੇ ਸੂਟ ਦਾ ਤੁਹਾਨੂੰ ਚਾਅ ਹੁੰਦਾ। ਕਹਿਣੀਆਂ ਭਾਈ ਅਸੀਂ ਤਾਂ ਭੋਲੀਆਂ ਨੇ। ਮੈਂ ਕਿਹਾ ਤੁਸੀਂ ਭੋਲੀਆਂ ਕਾਹਨੂੰ ਆ? ਕਦੇ ਮੈਂ ਸੱਸਾਂ ਵੀ ਨੂੰਹਾਂ ਹੁੰਦੀਆਂ ਸੀ। ਮੈਂ ਸਰਕਾਰ ਹਜ਼ਾਰ ਹਜ਼ਾਰ ਰੁਪਈਆ ਪਾ ਕੇ ਆਪਣੇ ਤੇ 5 ਸਾਲ ਰਾਜ ਕਰਦੀ ਆ, ਉਹ ਕੰਮ ਤੁਹਾਡੇ ਨਾਲ ਕਰ ਰੱਖਿਆ। ਮੈਂ ਤੁਹਾਨੂੰ ਨੌਕਰਾਣੀਆਂ ਬਣਾ ਰੱਖਿਆ। ਮੈਂ ਤੁਹਾਡੀ 1500 ਪੈਨਸ਼ਨ ਆਉਂਦੀ ਆ, ਤੁਸੀਂ ਸੂਟ ਆਪਦਾ ਲਿਆਇਆ ਕਰੋ, ਨਾਲੇ ਮੌਜ ਨਾਲ ਰਿਹਾ ਕਰੋਗੀਆਂ। ਤੇ ਉਹਨੇ ਨਾ ਜਾ ਕੇ ਮੇਰੀ ਘਰ ਵਾਲੀ ਨੂੰ ਕਹਿਤਾ, ਕਹਿੰਦੀ ਭਾਈ ਤੂੰ ਸੂਟ ਤਾਂ ਨਾ ਹੀ ਲਿਆਇਆ ਕਰ, ਮੇਰੇ ਕਿਹੜਾ ਕੱਪੜੇ ਖਰਾਬ ਹੋਣੇ ਆ, ਮੈਂ ਤਾਂ ਨਾ ਤੜਕੇ ਬੋਹੜਾਂ ਥੱਲੇ ਜਾ ਕੇ ਬਹਿ ਜਾਇਆ ਕਰੂੰ, ਰੱਬ ਦਾ ਨਾਂ ਜਪੀ ਜਾਇਆ ਕਰੂੰ, ਜਿੰਨਾ ਕਮਾ ਲਓਗੇ ਖਾ ਲਓਗੇ, ਸੋਡਾ ਹੀ ਆ, ਮੇਰਾ ਤਾਂ ਕੀ ਆ ਹੁਣ। ਮੇਰੀ ਘਰ ਵਾਲੀ ਮੇਰੇ ਕਨੀ ਕੌੜ ਕੌੜ ਝਾਕੇ, ਮੈਂ ਕਿਹਾ ਚੱਲ ਉਹ ਤਾਂ ਆਪਦੀ ਮਾਂ ਤਾਂ ਬਚਾ ਲਈ, ਇਹ ਤੋਂ ਤਾਂ ਸੰਭਲ ਜਾਂਗੇ। ਮੈਂ ਕਿਹਾ ਇੱਕ ਦਿਨ ਗਾਲਾਂ ਦੇ ਦੂ, ਦੋ ਦਿਨ ਗਾਲਾਂ ਦੇ ਦੂ।